ਹੈਲੋ ਜੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਦੇਖੋ, ਮੈਂ ਅਕਸਰ ਜਿਹੜੀਆਂ ਵੀਡੀਓ ਪਾਉਣੀ ਆ, ਤੁਸੀਂ ਬਹੁਤ ਪਸੰਦ ਕਰਦੇ ਹੋ ਤੇ Waheguru ਦੇ ਨਾਲ ਜੁੜਦੇ ਹੋ ਤੇ ਵਿਸ਼ਵਾਸ ਕਰਵਾਉਣਾ ਤੇ ਹਨਾ ਤੁਹਾਡਾ ਕਰਨਾ ਫਰਜ਼ ਹੈ ਤੇ ਮੇਰਾ ਕਰਵਾਉਣਾ ਫਰਜ਼ ਹੈ। ਤੇ ਅੱਜ ਦੀ ਵੀਡੀਓ ਜਿਹੜੀ ਹੈਗੀ ਆਪਾਂ ਉਹ ਤੁਹਾਡੇ ਵਾਸਤੇ ਬਹੁਤ ਹੀ ਖਾਸ ਲੈ ਕੇ ਆਏ ਹਾਂ, ਕਿਉਂਕਿ ਕਈ ਸਿਸਟਰ ਨੂੰ ਨਾ ਮੈਨੂੰ ਮੈਸੇਜ ਕਰਦੇ ਨੇ, ਵੀਰ ਵੀ ਕਰਦੇ ਨੇ ਵੀ ਹਨਾ ਕਿ ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਸਾਡੇ ਨਾ ਉਬਾਸੀਆਂ, ਸੁਸਤੀ ਤੇ ਬੁਰੇ ਬੁਰੇ ਖਿਆਲ ਬਹੁਤ ਆਉਂਦੇ ਆ ਨਾ। ਸਭ ਤੋਂ ਪਹਿਲੀ ਗੱਲ ਹੈ ਨਾ, ਜਦੋਂ ਵੀ ਆਪਾਂ ਕਿਸੇ ਚੰਗੇ ਕੰਮ ਵੱਲ ਲੱਗਦੇ ਆ ਤਾਂ ਆਪਾਂ ਨੂੰ ਰੋਕਣ ਵਾਲੇ ਬਹੁਤ ਜ਼ਿਆਦਾ ਆਉਂਦੇ ਨੇ। ਉਸੇ ਤਰੀਕੇ ਦੇ ਨਾਲ ਨਾ ਪੈਰਾਂ ਦੇ ਵਿੱਚ ਰੋੜੇ ਅਕਸਰ ਬਣਦੇ ਹੈਗੇ, ਤੇ ਉਸੇ ਤਰੀਕੇ ਨਾਲ ਜਦੋਂ ਤੁਸੀਂ ਹੈ ਨਾ ਕਿਸੇ ਚੰਗੇ ਕੰਮ ਨੂੰ ਕਰਦੇ ਹੋ ਜਾਂ ਜਿੱਦਾਂ ਕਿ ਪਾਠ ਕਰਦੇ ਹੋ, ਇਸ ਨੂੰ ਰੋਕਣ ਵਾਸਤੇ ਹੈ ਨਾ ਕਲਯੁਗ ਦਾ ਬਹੁਤ ਵੱਡਾ ਹੱਥ ਹੈਗਾ। ਜਦੋਂ ਤੁਸੀਂ ਬੈਠੋਗੇ ਨਾ, ਉਸ ਟਾਈਮ ਤੁਹਾਡੇ ਉਹ ਗੱਲਾਂ ਵੀ ਮਾਈਂਡ ਦੇ ਵਿੱਚ ਆਉਣਗੀਆਂ ਜਿਹੜੀਆਂ ਤੁਸੀਂ ਕਦੇ ਵੀ ਨਹੀਂ ਕੀਤੀਆਂ ਹੋਣੀਆਂ। ਕਈ ਵਾਰੀ ਇਦਾਂ ਹੁੰਦਾ ਹੈ ਕਿ ਜਿਵੇਂ ਸੁਖਮਨੀ ਸਾਹਿਬ ਦਾ ਪਾਠ ਤੁਸੀਂ ਕਰਨ ਲੱਗ ਜਾਂਦੇ ਹੋ ਤਾਂ ਉਸ ਟਾਈਮ ਨਾ ਜਿਹੜੀਆਂ ਬੁਰੀਆਂ ਸ਼ਕਤੀਆਂ ਹੁੰਦੀਆਂ ਨੇ, ਆਦ ਵਿਆਧ ਹੁੰਦਾ ਨਾ, ਕਲਯੁਗ ਹੁੰਦਾ, ਉਹ ਜ਼ਿਆਦਾ ਆਪਣੇ ਤੇ ਹਾਵੀ ਹੁੰਦਾ ਹੈ ਤੇ ਆਪਾਂ ਨੂੰ ਉਸ ਚੀਜ਼ ਤੋਂ ਹਟਾਉਣ ਦੀ ਕੋਸ਼ਿਸ਼ ਕਰਦਾ। ਪਰ ਉਸ ਟਾਈਮ ਹਨਾ ਤੁਸੀਂ ਕਿੱਦਾਂ ਧੀਰਜ ਰੱਖ ਸਕਦੇ ਹੋ, ਕਿੱਦਾਂ ਤੁਸੀਂ ਆਪਦੇ ਆਪ ਨੂੰ ਕੰਟਰੋਲ ਕਰ ਸਕਦੇ ਹੋ, ਇਹਦੇ ਵਾਸਤੇ ਮੈਂ ਅੱਜ ਤੁਹਾਨੂੰ ਥੋੜਾ ਜਿਹਾ ਦੱਸੂੰਗੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵੀਡੀਓ ਚੰਗੀ ਦੇਖੋ, ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ ਨੇ ਬੈਠਣਾ ਹੈ ਨਾ ਪਾਠ ਕਰਨ, ਆਪਣੇ ਆਲੇ ਦੁਆਲੇ ਨਾ ਧੂਫ ਜ਼ਰੂਰ ਲਗਾਉਣੀ ਆ, ਕਿਉਂਕਿ ਜਦੋਂ ਆਪਾਂ ਧੂਫ ਲਗਾਉਣੇ ਆ, ਜਿਹੜਾ ਆਪਣਾ ਆਲਾ ਦੁਆਲਾ ਹੈਗਾ ਹਨਾ, ਉਹ ਖੁਸ਼ਬੂਦਾਰ ਹੋਊਗਾ ਤਾਂ ਸਭ ਤੋਂ ਪਹਿਲਾਂ ਆਪਣਾ ਦਿਮਾਗ ਹੈ ਜਿਹੜਾ ਉਹ ਸੈੱਟ ਹੋਊਗਾ। ਕਿਉਂਕਿ ਦਿਮਾਗ ਨੂੰ ਸੈੱਟ ਕਰਨ ਵਾਸਤੇ ਹੀ ਆਪਾਂ ਇਸ ਚੀਜ਼ ਨੂੰ ਕਰਨਾ। ਜਿਹੜੀ ਆਪਾਂ ਧੂਫ ਲਗਾਉਣੇ ਆ, ਜੋਤ ਲਗਾਉਣੇ ਆ ਨਾ, ਉਹ ਸਿਰਫ ਇਦਾਂ ਹੁੰਦਾ ਵੀ ਜਿਹੜੀਆਂ ਬੁਰੀਆਂ ਸ਼ਕਤੀਆਂ ਵਗੈਰਾ ਲਾ ਲਓ ਆਪਾਂ ਜਾਂ ਕਲਯੁਗ ਲਗਾ ਲਓ ਹਨਾ, ਆਪਣੇ ਜਾਂ ਆਪਣੀ ਗੰਦੀ ਹਨਾ ਔਰਾ ਹੁੰਦਾ ਆਲਾ ਦੁਆਲਾ ਹਨਾ, ਵੀ ਉਹਨੂੰ ਘੱਟ ਕਰਨ ਵਾਸਤੇ ਜੋ ਤੁਸੀਂ ਲਗਾਓਗੇ ਤਾਂ ਤੁਹਾਡਾ ਮਾਈਂਡ ਇਸ ਚੀਜ਼ ਦੇ ਨਾਲ, ਖੁਸ਼ਬੂ ਦੇ ਨਾਲ, ਜਦੋਂ ਵੀ ਆਪਾਂ ਦੇਖੋ ਕਿਤੇ ਜਾਂਦੇ ਆ, ਖੁਸ਼ਬੂ ਆਉਂਦੀ ਹੁੰਦੀ, ਉੱਥੇ ਆਪਾਂ ਨੂੰ ਕਿੰਨਾ ਵਧੀਆ ਲੱਗਦਾ ਹੁੰਦਾ ਹੈ ਨਾ। ਉਸ ਤਰੀਕੇ ਦੇ ਨਾਲ ਤੁਸੀਂ ਜ਼ਰੂਰ ਲਗਾਉਣੀ। ਫਿਰ ਚੌਂਕੜਾ ਲਗਾ ਕੇ ਥੋੜਾ ਕੁ ਚਿਰ ਤੁਸੀਂ ਨੇ Waheguru ਗੁਰਮੰਤਰ ਦਾ ਹਨਾ ਜਾਪ ਕਰਨਾ। ਜਦੋਂ ਤੁਸੀਂ ਕਰੋਗੇ Waheguru Waheguru Waheguru, ਇਸ ਨਾਲ ਨਾਲ ਆਪਣਾ ਜਿਹੜਾ ਦਿਮਾਗ ਹੈ ਉਹ ਕਾਫੀ ਜ਼ਿਆਦਾ ਕੰਟਰੋਲ ਦੇ ਵਿੱਚ ਵੀ ਆਉਂਦਾ। ਤੇ ਨਾਲੇ ਨਾ ਜਿਹੜੀ ਤੁਹਾਨੂੰ ਸੁਸਤੀ ਹੁੰਦੀ ਹੈ, ਕਈ ਨੂੰ ਜ਼ਿਆਦਾ ਵੀ ਆਪਾਂ ਨੂੰ ਹੁੰਦਾ ਵੀ ਹਾਂ ਆਪਾਂ ਨੂੰ ਨੀਂਦ ਆਉਂਦੀ ਹੈ, ਮਤਲਬ ਕਿ ਟੁੱਲੇ ਆਉਣ ਲੱਗ ਜਾਂਦੇ ਆ ਹਨਾ, ਤਾਂ ਫਿਰ ਤੁਸੀਂ ਨਾ ਥੋੜਾ ਜਿਹਾ ਠੰਡਾ ਪਾਣੀ ਲੈ ਕੇ ਉਹਦੇ ਨਾਲ ਆਪਣੀਆਂ ਅੱਖਾਂ ਤੇ ਜਾਂ ਤਾਂ ਕੋਈ ਗਿੱਲੀ ਪੱਟੀ ਉਹ ਕਰ ਲਓ ਜਾਂ ਛਿੱਟੇ ਮਾਰ ਲਓ ਨਾ ਥੋੜਾ ਜਿਹਾ ਉੱਠ ਕੇ। ਇਦਾਂ ਤੁਹਾਨੂੰ ਹਨਾ ਮਹੀਨਾ ਕੁ ਹੋਊਗਾ, ਉਸ ਤੋਂ ਬਾਅਦ ਹਨਾ ਆਪਣੇ ਆਪ ਹਟ ਜਾਂਦਾ ਹੁੰਦਾ, ਕਿਉਂਕਿ Waheguru ਦੇ ਅੱਗੇ ਜਦੋਂ ਆਪਾਂ ਡੇਲੀ ਅਰਦਾਸਾਂ ਕਰਦੇ ਹਾਂ ਤਾਂ ਉਸ ਚੀਜ਼ ਦੇ ਨਾਲ ਕਾਫੀ ਜ਼ਿਆਦਾ ਫਰਕ ਪੈਂਦਾ ਹੈਗਾ। ਪਹਿਲਾਂ ਦੇਗ ਸਜਾਉਣ ਦੀ ਤੇ ਦੇਗ ਨੂੰ ਭੋਗ ਲਵਾਉਣ ਦਾ ਵੀ ਹੈ ਨਾ, ਕਈ ਨੇ ਮੈਨੂੰ ਕਿਹਾ ਸੀ ਕਿ ਆਪਾਂ ਪ੍ਰਸ਼ਾਦ ਬਣਾ ਕੇ ਰੱਖ ਲੈਣਾ ਤਾਂ ਉਹਨੂੰ ਆਪਾਂ ਭੋਗ ਕਿੱਦਾਂ ਲਵਾਈਏ ਨਾ। ਇਹ ਤੇ ਮੈਂ ਤੁਹਾਨੂੰ ਨਾ ਪ੍ਰੋਪਰ ਵੀਡੀਓ ਪਾਈਆਂ ਹੋਈਆਂ ਨੇਗੀਆਂ, ਤਾਂ ਪਲੀਜ਼ ਉਹਨਾਂ ਨੂੰ ਹਨਾ ਸਾਰਿਆਂ ਨੂੰ ਦੇਖ ਲੈਣਾ, ਕਿਉਂਕਿ ਦੇਗ ਸਜਾਉਣਾ ਤੇ ਪਰ ਭੋਗ ਲਵਾਉਣਾ, ਅਰਦਾਸ ਕਰਨੀ, ਇਹਦੀ ਮਰਿਆਦਾ ਬਹੁਤ ਜ਼ਿਆਦਾ ਹੈਗੀ, ਕਿਉਂਕਿ ਆਪਾਂ ਨਾ ਕਿਤੇ ਨਾ ਕਿਤੇ ਛੁੱਟ ਜਾਂਦੇ ਹੈਗੇ, ਤਾਂਹੀਓ ਆਪਣੇ ਆਪਾਂ ਕਹਿੰਦੇ ਵੀ ਮੇਰੀ ਹੈ ਨਾ ਮਨੋਕਾਮਨਾ ਸੰਪੂਰਨ ਨਹੀਂ ਹੋਈ ਜਾਂ ਮੈਨੂੰ ਕੁਝ ਪ੍ਰਾਪਤ ਨਹੀਂ ਹੋਇਆ, ਇਹ ਇਸੇ ਗੱਲ ਕਰਕੇ ਹੁੰਦਾ ਹੈਗਾ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਅੱਗੇ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਜ਼ਿਆਦਾ ਤੁਹਾਨੂੰ ਇਦਾਂ ਲੱਗਦਾ ਹੈ ਨਾ ਵੀ ਮੈਨੂੰ ਸਿਰ ਦਰਦ ਕਰਦਾਗਾ ਜਾਂ ਮੇਰਾ ਭਾਰੀਪਨ ਹੁੰਦਾ, ਤਾਂ ਇੱਕ ਮੈਂ ਪਹਿਲਾਂ ਵੀ ਦੱਸਿਆ ਸੀਗਾ, ਇੱਕ ਆਪਣਾ ਸਰੋਂ ਦਾ ਤੇਲ ਲੈ ਕੇ ਇੱਕ ਫੰਬਾ ਲੈ ਲੈਣਾ ਰੂੰ ਦਾ, ਕਾਟਨ ਦਾ, ਉਹਨੂੰ ਨਾ ਸਰੋਂ ਦੇ ਤੇਲ ਦੇ ਵਿੱਚ ਡਿਪ ਕਰਕੇ ਆਪਣੀ ਇਸ ਜਗ੍ਹਾ ਤੇ ਰੱਖ ਲੈਣਾ, ਕਿਉਂਕਿ ਬੋਲਣ ਦੇ ਨਾਲ, ਪਾਠ ਕਰਨ ਦੇ ਨਾਲ ਆਪਣੀ ਇਸ ਜਗ੍ਹਾ ਤੇ ਨਾ ਕਾਫੀ ਜ਼ੋਰ ਪੈਂਦਾ, ਤਾਂ ਤੁਹਾਨੂੰ ਦੇਖਿਓ ਕਾਫੀ ਫਰਕ ਪਏਗਾ। ਤਾਂ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।